ਖਾਲਸਾ ਨੂੰ ਸਾਜਣ ਦਾ। ਤੇ ਸੱਚੇ ਪਾਤਸ਼ਾਹ ਆਏ ਫਿਰ ਇਸ ਮਾਤ ਲੋਕ ਦੇ ਅੰਦਰ, ਪਟਨਾ ਸਾਹਿਬ ਦੀ ਪਾਵਨ ਧਰਤੀ। ਕਿਉਂਕਿ ਉਥੋਂ ਬਾਅਦ ਜਿਹੜਾ ਜ਼ਿਕਰ ਕੀਤਾ ਨਾ, ਫਿਰ ਇਹ ਪੰਕਤੀਆਂ ਆਉਂਦੀਆਂ ਨੇ ਕਿ ਜਦੋਂ ਪਰਮਾਤਮਾ ਦਾ ਹੁਕਮ ਹੋਇਆ, ਇਹ ਸਭ ਕੁਝ ਹੋ ਗਿਆ, ਪਰਮਾਤਮਾ ਨੇ ਹੁਕਮ ਦੇ ਦਿੱਤਾ, ਮੈਂ ਆਪਣੀਆਂ ਬੇਨਤੀਆਂ ਕਰ ਲਈਆਂ ਕਿ ਬਾਦਸ਼ਾਹ ਜੇ ਤੂੰ ਨਾਲ ਹੋਏਗਾ ਤੇ ਇਹ ਕਾਰਜ ਰਾਸ ਹੋਣਗੇ। ਉਹ ਵੀ ਪਰਮਾਤਮਾ ਨੇ ਮੰਨ ਲਏ, ਉਹ ਬਚਨ ਵੀ ਪਰਮਾਤਮਾ ਨੇ ਮੰਨੇ। ਤੇ ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹ ਸਮਾਂ ਆਇਆ ਇੱਕ ਦਿਨ। ਕਿਹੜਾ ਸਮਾਂ? ਜਿਸ ਦਿਨ ਪਟਨਾ ਸ਼ਹਿਰ ਵਿਖੈ ਭਵ ਪਟਨਾ ਸਾਹਿਬ ਦੀ ਉਸ ਪਾਵਨ ਧਰਤੀ ਦੇ ਉੱਪਰ ਜਦੋਂ ਫਿਰ ਕਹਿੰਦੇ ਅਸੀਂ ਜਨਮ ਲਿਆ ਪਟਨਾ ਸਾਹਿਬ। ਗੁਰੂ ਤੇਗ ਬਹਾਦਰ ਸਾਹਿਬ ਪਿਤਾ ਘਰ ਨਹੀਂ ਹੈ, ਗੁਰੂ ਸਾਹਿਬ ਅਸਾਮ ਵੱਲ ਸਨ, ਅਨੰਦਪੁਰ ਸਾਹਿਬ ਛੱਡਿਆ ਹੈ। ਪਟਨਾ ਸਾਹਿਬ ਦੀ ਧਰਤੀ ਤੇ ਰਹਿਮਤਾਂ ਬੜੀਆਂ ਗੁਰੂ ਸਾਹਿਬ ਨੇ ਕੀਤੀਆਂ। ਪਰ ਮੈਂ ਫਿਰ ਇਸ ਪਾਸੇ ਆਵਾਂ, ਸੱਚਮੁੱਚ ਇਹ ਪਾਵਨ ਧਰਤੀ ਹੈ। ਕਦਮ ਕਦਮ ਜਦੋਂ ਚੱਲਦੇ ਹੋ ਨਾ ਆਪਣੇ ਘਰ ਤੋਂ, ਅਸੀਂ ਇਹ ਪੰਕਤੀਆਂ ਪੜ੍ਹ ਕੇ ਬੜੇ ਖੁਸ਼ ਹੋ ਜਾਂਦੇ ਹਾਂ ਕਿ ਹਾਂ, ਜੇ ਭਾਵਨਾ ਨਾਲ ਇੱਕ ਪੈਰ ਅੱਗੇ ਪੱਟਦੇ ਹਾਂ ਤੇ ਉਹ ਵਾਹਿਗੁਰੂ, ਉਹ ਪਰਮਾਤਮਾ ਸਾਡੇ ਲਈ ਕਰੋੜਾਂ ਕਦਮ ਅੱਗੇ ਆਉਂਦਾ ਹੈ। ਪੜ੍ਹਦੇ ਹਾਂ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਪੜ੍ਹਦੇ ਆਪਾਂ ਤੇ ਬੜੇ ਖੁਸ਼ ਹੋ ਕੇ ਪੜ੍ਹਦੇ ਹਾਂ ਵੀ ਅਸੀਂ ਇੱਕ ਪੈਂਡਾ ਚੱਲਾਂਗੇ ਤੇ ਸਤਿਗੁਰ ਕੋਟ ਪੈਂਡਾ ਕਰੋੜਾਂ ਕਦਮ ਅੱਗੇ ਹੋ ਕੇ ਗੁਰੂ ਲੈਣ ਆਉਂਦਾ ਹੈ। ਮੈਨੂੰ ਕਿਸੇ ਨੇ ਆਖਿਆ, ਲੋਕ ਬੜੇ ਤਰ੍ਹਾਂ ਦੇ ਮਿਲਦੇ ਨੇ, ਕਹਿੰਦੇ ਗਿਆਨੀ ਜੀ ਵੀ ਜੇ ਪਰਮਾਤਮਾ ਕਰੋੜਾਂ ਕਦਮ ਲੈ ਕੇ ਆ ਸਕਦਾ ਤੇ ਇੱਕ ਕਦਮ ਹੋਰ ਪੱਟ ਲੈ। ਮੈਂ ਕਿਹਾ ਸੁੱਤਿਆਂ ਨੂੰ ਕੁਛ ਨਹੀਂ ਮਿਲਦਾ, ਇਹ ਗੱਲ ਯਾਦ ਰੱਖੋ, ਉੱਠਣਾ ਪੈਂਦਾ ਹੈ, ਜਾਗਣਾ ਪੈਂਦਾ ਉਹਦੇ ਲਈ। ਗੁਰੂ ਵੀ, ਪਰਮਾਤਮਾ ਵੀ ਚਾਹੁੰਦਾ ਹਿੰਮਤ ਤੇ ਕਰ, ਮੈਂ ਤੇ ਤਿਆਰ ਬੈਠਾ, ਤੂੰ ਕੋਸ਼ਿਸ਼ ਤੇ ਕਰ। ਹਾਂ, ਉਹ ਆਉਂਦਾ ਹੈ ਅੱਗੋਂ ਲੈਣ ਵਾਸਤੇ, ਕਰੋੜਾਂ ਕਦਮ ਚੱਲ ਕੇ ਆਉਂਦਾ, ਪਰ ਭਲਿਓ ਅਸੀਂ ਚੱਲ ਕਿਵੇਂ ਰਹੇ ਹਾਂ, ਇਹਦੇ ਤੇ ਬੜਾ ਡਿਪੈਂਡ ਹੈ। ਜੇ ਤੇ ਸੱਚਮੁੱਚ ਭਾਵਨਾ ਦੇ ਨਾਲ ਘਰੋਂ ਚੱਲ ਕੇ ਆਏ ਆ ਨਾ, ਤੇ ਫਿਰ ਤੁਹਾਡੇ ਪਹਿਲਾ ਕਦਮ ਪੱਟਦਿਆਂ ਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੁਹਾਡੇ ਨਾਲ ਨੇ ਤੇ ਉੱਪਰ ਤੱਕ ਤੁਹਾਡੇ ਨਾਲ ਜਾਣਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਫਿਰ ਉਸ ਰਹਿਮਤ, ਉਸ ਘਰ ਦੇ ਅੰਦਰੋਂ ਖੁਸ਼ੀਆਂ ਲੈ ਕੇ ਜਾਵਾਂਗੇ ਵਾਪਸ, ਬਖਸ਼ਿਸ਼ਾਂ ਲੈ ਕੇ ਜਾਵਾਂਗੇ ਵਾਪਸ। ਤੇ ਜੇ ਘਰੋਂ ਚੱਲਦਿਆਂ ਦੇ ਨਾਲ ਹੀ ਮਨ ਦੇ ਅੰਦਰ ਪਹਿਲਾਂ ਹੀ ਬੜੇ ਤਰ੍ਹਾਂ ਦੇ ਪਾਪ ਵਿਕਾਰ ਲੈ ਕੇ ਤੁਰੇ ਆ ਘਰੋਂ, ਤੇ ਫਿਰ ਗੁਰੂ ਦੀਆਂ ਖੁਸ਼ੀਆਂ ਕਦੇ ਨਹੀਂ ਮਿਲਦੀਆਂ, ਕਦੇ ਵੀ। ਉਹ ਪਾਵਨ ਧਰਤੀ ਹੇਮਕੁੰਟ ਸਾਹਿਬ, ਚਲੋ ਹੁਣ ਸਰਕਾਰ ਨੇ ਮੇਰੇ ਖਿਆਲ ਐਲਾਨ ਕਰ ਦਿੱਤਾ ਹੈ ਰੋਪਵੇ ਬਣਾਉਣ ਦਾ, ਜਦੋਂ ਬਣੇਗਾ ਉਹ ਵੀ ਸਮਾਂ ਆ ਜਾਏਗਾ। ਪਰ ਜੋ ਆਨੰਦ ਹੁਣ ਹੈ ਨਾ, ਹਰ ਕਦਮ ਦੇ ਨਾਲ ਵਾਹਿਗੁਰੂ ਜਦੋਂ ਮੂੰਹ ਚੋਂ ਨਿਕਲਦਾ ਹੈ ਨਾ, ਮੈਨੂੰ ਯਾਦ ਹੈ ਪਹਿਲੀ ਵਾਰ ਮੈਂ ਆਇਆ 2004 ਦੇ ਵਿੱਚ, ਅਸੀਂ ਵਾਪਸ ਉਦੋਂ ਬੱਦਲ ਫਟਿਆ ਸੀ ਤੇ ਗੋਬਿੰਦ ਥੱਲੇ ਗੋਬਿੰਦ ਘਾਟ ਬਹੁਤ ਨੁਕਸਾਨ ਹੋਇਆ ਸੀ, ਪਾਰਕਿੰਗਾਂ ਦੇ ਉੱਪਰ ਪੱਥਰ ਡਿੱਗੇ ਸਨ, ਮੋਟਰਸਾਈਕਲ ਪਾਰਕਿੰਗਾਂ ਸਨ ਤੇ ਲੋਕ ਆ ਨਹੀਂ ਰਹੇ ਸਨ, ਡਰਦੇ। ਅਸੀਂ ਆਏ, ਨਮਸਕਾਰ ਕੀਤੀ, ਉੱਪਰ ਗਏ, ਵਾਪਸ ਆਏ ਤੇ ਦਿਲ ਕਰਦਾ ਸੀ ਵੀ ਕੋਈ ਇਹੋ ਜਿਹਾ ਮੌਕਾ ਮਿਲੇ ਵੀ ਇੱਥੇ ਹੀ ਰਹਿ ਜਾਈਏ, ਵਾਪਸ ਜਾਣਾ ਹੀ ਨਾ ਪਵੇ, ਵੀ ਇਹ ਇਸੇ ਧਰਤੀ ਤੇ ਟਿਕਾਣਾ ਹੋ ਜਾਏ ਕਿਤੇ। ਇਹ ਮੌਕਾ ਬਣਦਾ ਹੈ, ਹਰ ਇੱਕ ਨਾਲ ਬਣਦਾ। ਇੱਕ ਪਲ ਗੁਰੂ ਦਿੰਦਾ ਜੇ ਜ਼ਰੂਰ, ਇੱਕ ਪਲ। ਉਸ ਇੱਕ ਪਲ ਨੂੰ ਸਾਂਭਿਓ, ਉਸ ਧਰਤੀ ਨੂੰ ਨਤਮਸਤਕ ਕਰਦਿਆਂ ਇਹ ਯਾਦ ਰੱਖਿਓ ਵੀ ਖਾਲਸਾ ਪੰਥ ਨੂੰ ਸਾਜਣ ਦਾ ਹੁਕਮ ਵੀ ਉਸ ਪਾਵਨ ਧਰਤੀ ਤੇ ਹੋਇਆ ਸੀ। ਖਾਲਸਾ ਪੰਥ ਨੂੰ ਸਾਜਣ ਦਾ ਉਸ ਧਰਤੀ ਤੇ ਗੁਰੂ ਸਾਹਿਬ ਨੇ, ਜੇ ਮੈਂ ਕਈ ਵਾਰੀ ਹੱਸਦੇ ਹੁੰਦੇ ਅਸੀਂ ਆਪਸ ਵਿੱਚ ਬੈਠੇ ਨਾ, ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਤ ਲੋਕ ਵਿੱਚ ਆਉਣ ਤੋਂ ਪਹਿਲਾਂ ਨਾ ਪਰਮਾਤਮਾ ਤੋਂ ਆਪਣੀਆਂ ਸ਼ਰਤਾਂ ਮਨਾ ਕੇ ਆਏ ਸਨ। ਇਹ ਆਪਾਂ ਕਹਿ ਸਕਦੇ ਹਾਂ ਕਿ ਮੇਰੀਆਂ ਇਹ ਸ਼ਰਤਾਂ ਹੈ ਵੀ ਜੇ ਤੁਸੀਂ ਮੰਨਦੇ ਹੋ, ਹਾਂ ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ, ਆਪਣੀਆਂ ਸ਼ਰਤਾਂ ਹੀ ਮਨਾਈਆਂ ਨਾ ਵੀ ਹਾਂ, ਫਿਰ ਕਹਿ ਵੀ ਦਿੱਤਾ ਆਗਿਆ ਭਈ ਅਕਾਲ ਕੀ ਤਬੈ ਚਲੈ, ਉਹਦੇ ਹੁਕਮ ਨਾਲ ਇਹ ਪੰਥ ਚੱਲਿਆ। ਹਾਂ ਤੁਸੀਂ ਸਹਾਇਕ ਬਣੋਗੇ ਤੇ ਪੰਥ ਚੱਲੇਗਾ, ਅਸੀਂ ਮਾਤ ਲੋਕ ਤੇ ਜਾਵਾਂਗੇ। ਇਹ ਆਪਣੀਆਂ ਸ਼ਰਤਾਂ ਮਨਾ ਕੇ ਆਏ। ਤੇ ਸੱਚਮੁੱਚ ਪਰਮਾਤਮਾ ਹਰ ਵੇਲੇ ਨਾਲ 14 ਜੰਗਾਂ ਗੁਰੂ ਸਾਹਿਬ ਨੇ ਲੜੀਆਂ। ਮੈਂ 5 ਮਿੰਟ ਨੇ ਮੇਰੇ ਕੋਲ, 5 ਮਿੰਟਾਂ ਵਿੱਚ ਬਾਬਾ ਜੀ ਆ ਚੁੱਕੇ ਨੇ, 5 ਮਿੰਟਾਂ ਸਮਾਪਤੀ ਕਰਾਂਗਾ ਮੈਂ। ਇੱਕ ਗੱਲ ਯਾਦ ਰੱਖਿਓ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ ਇੱਕ ਪੱਖ ਪੜ੍ਹ ਲੈਂਦੇ ਹਾਂ ਆਪਾਂ। ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਫੜੀ ਹੋਈ ਤਲਵਾਰ ਵਿਖਾਈ ਗਈ, ਸ਼ਸਤਰ ਵਿਖਾਏ ਗਏ। ਮੇਰੀ ਬੇਨਤੀ ਨੂੰ ਸਮਝਿਓ, ਮੈਂ ਇੱਥੇ ਸਪਸ਼ਟ ਇੱਕ ਗੱਲ ਹੋਰ ਕਰਨਾ ਚਾਹੁੰਦਾ ਕਿ ਸ਼ਸਤਰ ਸਾਡੇ ਪੀਰ ਹਨ ਤੇ ਹਮੇਸ਼ਾ ਸਾਡੇ ਪੀਰ ਰਹਿਣਗੇ। ਅਸੀਂ ਕੋਈ ਨਾਮਰਦ ਨਹੀਂ ਆ ਜਿਹੜੇ ਗੱਲ ਕਵਾਂਗੇ ਵੀ ਸ਼ਸਤਰ ਸਾਡੇ ਪੀਰ ਨਹੀਂ ਹੈ ਤੇ ਹਮੇਸ਼ਾ ਰਹਿਣਗੇ।
ਬੋਲੇ ਸੋ ਨਿਹਾਲ।
ਦੂਜੀ ਗੱਲ, ਸਾਨੂੰ ਸਿਰਫ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਫੜੇ ਹੋਏ ਸ਼ਸਤਰ ਦਿਖਾਏ ਗਏ। ਉਹਨਾਂ ਦੇ ਹੱਥ ਵਿੱਚ ਫੜੀ ਹੋਈ ਕਲਮ ਜਿਹੜੀ ਹੈ ਨਾ, ਉਹ ਸਾਨੂੰ ਕਦੇ ਵੀ ਨਹੀਂ ਦਿਖਾਈ ਗਈ, ਨਾ ਦਿਖਾਉਣ ਦਿੱਤੀ ਗਈ, ਉਹਨੂੰ ਕੰਡੈਮ ਕਰ ਦਿੱਤਾ ਗਿਆ, ਨਕਾਰ ਦਿੱਤਾ ਗਿਆ। ਮੈਂ ਇੱਕ ਬੇਨਤੀ ਕਰਾਂਗਾ।